ਅੰਮ੍ਰਿਤਸਰ ਨਗਰ ਨਿਗਮ ਦੇ ਜੁਇੰਟ ਕਮਿਸ਼ਨਰ ਜੈ ਇੰਦਰ ਸਿੰਘ ਦੀ ਅਗਵਾਈ ਵਿੱਚ ਬੱਸ ਸਟੈਂਡ ਦੇ ਨੇੜੇ ਅਤੇ ਆਈਡੀਐਚ ਮਾਰਕੀਟ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ, ਜਿਨ੍ਹਾਂ ਦੁਕਾਨਦਾਰਾਂ ਕੋਲ ਪਲਾਸਟਿਕ ਦੇ ਲਿਫਾਫੇ ਸਨ ਅਤੇ ਜਿਹੜੇ ਰੇਹੜੀ ਵਾਲੇ ਗੰਦਗੀ ਫੈਲਾ ਰਹੇ ਸਨ, ਉਹਨਾਂ ਦੇ ਵੀ ਚਲਾਨ ਕੀਤੇ ਗਏ। ਇਸ ਮੌਕੇ ਬੱਸ ਸਟੈਂਡ ਦੇ ਬਾਹਰ ਲੱਗੀਆਂ ਨਾਜਾਇਜ਼ ਰੇਹੜੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ। ਗੱਲਬਾਤ ਕਰਦਿਆਂ ਹੋਇਆਂ ਜੁਇੰਟ ਕਮਿਸ਼ਨਰ ਜੈ ਇੰਦਰ ਸਿੰਘ ਨੇ ਆਖਿਆ ਕਿ ਹਜੇ ਤਾਂ ਇਹਨਾਂ ਨੂੰ ਅਪੀਲ ਕੀਤੀ ਗਈ ਹੈ ਪਲਾਸਟਿਕ ਤੇ ਲਿਫਾਫਿਆਂ ਦੀ ਵਰਤੋਂ ਨਾ ਕਰਨ ਅਤੇ ਨਾ ਹੀ ਗੰਦਗੀ ਫੈਲਾਉਣ। ਉਹਨਾਂ ਆਖਿਆ ਕਿ ਜਿਹੜੇ ਲੋਕ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ, ਉਹਨਾਂ ਦੇ ਖਿਲਾਫ ਸਖਤ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਦਸ ਕਿਲੋ ਦੇ ਕਰੀਬ ਪਲਾਸਟਿਕ ਦੇ ਲਿਫਾਫੇ ਬਰਾਮਦ ਕੀਤੇ ਗਏ ਅਤੇ ਨਾਲ ਹੀ ਗੰਦਗੀ ਫੈਲਾਉਣ ਵਾਲੇ ਦੁਕਾਨਦਾਰਾਂ ਦੇ ਚਲਾਨ ਵੀ ਕੀਤੇ ਗਏ। ਇਸ ਮੌਕੇ ਉਹਨਾਂ ਦੇ ਨਾਲ chief S I Vijay Gill, sanitary inspector Amrik Singh, Sukhwinder Singh, Amritpal Singh, land ਵਿਭਾਗ ਦੇ ਇੰਸਪੈਕਟਰ ਅਮਨ ਵੀ ਮੌਜੂਦ ਸਨ।
Amritsar ਆਈਡੀਐਚ ਮਾਰਕੀਟ ਵਿੱਚ ਅਸੀਂ ਖੜੇ ਹਾਂ ਤੇ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਜੈ ਇੰਦਰ ਸਿੰਘ ਹੁਣ ਆਪਣੀ ਟੀਮ ਦੇ ਨਾਲ ਇੱਥੇ ਪੁੱਜੇ ਆ ਤੇ ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਉਹ ਗੱਲਬਾਤ ਕਰ ਰਹੇ ਹਨ ਦੁਕਾਨਦਾਰਾਂ ਨਾਲ ਕਿ ਜਿਹੜੀ ਪਲਾਸਟਿਕ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ। ਦੂਜੇ ਪਾਸੇ ਜਿਹੜੇ ਸਫਾਈ ਰੇਹੜੀ ਵਾਲੇ ਹਨ, ਉਹਨਾਂ ਨੂੰ ਵੀ ਹਦਾਇਤਾਂ ਦਿੱਤੀ ਜਾਂਦੀਆਂ ਕਿ ਉਹ ਆਪਣੇ ਆਲੇ ਦੁਆਲੇ ਸਫਾਈ ਦਾ ਪ੍ਰਬੰਧ ਰੱਖਣ। ਗੱਲਬਾਤ ਕਰਦੇ ਹਾਂ, ਹੋਰ ਕੀ ਕਿਹਾ ਮਾਰਕੀਟ ਦੇ ਐਸੋਸੀਏਸ਼ਨ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰਦੇ ਹਾਂ। ਜੁਆਇੰਟ ਕਮਿਸ਼ਨਰ ਜੈ ਇੰਦਰ ਸਿੰਘ ਜੀ, ਸਰ, ਅੱਜ ਜਿਹੜੀ ਕਾਰਵਾਈ ਕੀਤੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਅ, ਦੇਖ ਰਹੇ ਹਾਂ ਕਿ ਇੱਥੇ ਮਾਰਕੀਟ ਵਿੱਚ ਕਾਫੀ ਗੰਦਗੀ ਫੈਲੀ ਹੋਈ ਹੈ, ਪਲਾਸਟਿਕ ਵਿੱਚ ਜ਼ਿਆਦਾ ਵੇਸਟ ਹੈਗਾ ਇਹਦਾ, ਅਤੇ ਅਸੀਂ ਮਾਰਕੀਟ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਕਿ ਕੌਣ ਕੌਣ ਪਲਾਸਟਿਕ ਦੇ ਲਿਫਾਫੇ ਵਰਤ ਰਿਹਾ ਜਿਹੜੇ ਬੈਨਡ ਨੇ। ਅਤੇ ਮੈਂ ਦੇਖ ਰਿਹਾ most of the shopkeeper plastic ਦੇ ਲਿਫਾਫੇ ਰੱਖ ਕੇ ਬੈਠੇ ਆ। ਇੱਕ ਵਾਰੀ ਇਹਨਾਂ ਨੂੰ ਅਸੀਂ ਵਾਰਨ ਕਰਨ ਆਏ ਹਾਂ ਇੱਥੇ ਕਿ ਯਾਰ, ਤੁਹਾਡੀ ਆਪਣੀ ਮਾਰਕੀਟ ਵਿੱਚ ਗੰਦਗੀ ਇੰਨੀ ਫੈਲੀ ਹੈ, plastic waste is the main reason. ਅਤੇ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਵਰਤਾਂਗੇ, ਲੇਕਿਨ ਅਸੀਂ ਫਿਰ ਵੀ ਚਲੋ ਚੈੱਕ ਕਰ ਰਹੇ ਹਾਂ ਇੱਕ ਵਾਰੀ ਆ ਕੇ ਇੱਥੇ।
ਸਰ, ਜਿਹੜੇ ਬੈਨ ਲਿਫਾਫੇ ਆ, ਉਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਲਗਾਤਾਰ? ਕਿਉਂਕਿ ਹਰ ਵਾਰੀ ਆਉਂਦੇ ਤੁਸੀਂ ਉਹਨੂੰ ਦੇ ਹਦਾਇਤ ਦੇ ਕੇ ਚਲੇ ਜਾਂਦੇ ਹੋ ਵੀ ਇਹ ਫਿਰ ਕਹਿੰਦੇ ਕਿ ਕਰ ਲਾਂਗੇ, ਪਰ ਉਸ ਤੋਂ ਬਾਅਦ ਫਿਰ ਲਗਾਤਾਰ ਵਰਤੋਂ ਹੋ ਰਹੀ ਹੈ, ਇਹਨਾਂ ਤੇ ਕੋਈ ਸਖਤ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਉਹ ਸਖਤ ਕਾਰਵਾਈ ਕਰ ਵੀ ਰਹੇ ਹਾਂ ਅਸੀਂ। ਹੁਣ ਇਹਨਾਂ ਨੂੰ ਆਪਣੇ ਸਟਾਫ ਸਾਡਾ ਜਿਹੜਾ ਨਾਲ ਹੈ, ਇਹਨਾਂ ਨੂੰ ਕਿਹਾ ਕਿ ਚਲਾਨ ਇਸ਼ੂ ਕਰੋ ਇਹਨਾਂ ਨੂੰ, ਅਤੇ ਅਸੀਂ ਕੋਈ ਚਲਾਨ ਵੀ ਕਰ ਰਹੇ ਹਾਂ ਹੁਣੇ। ਬਾਕੀ ਕਾਰਵਾਈ ਚੱਲ ਰਹੀ ਹੈ ਸਾਡੀ ਹੁਣੇ।
ਤੇ ਕੋਈ ਦੁਕਾਨਦਾਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਸਾਡੇ ਮਾਧਿਅਮ ਨਾਲ?
ਹਾਂਜੀ, ਦੁਕਾਨ ਤੁਹਾਡੇ ਮਾਧਿਅਮ ਨਾਲ ਇਹੀ ਅਪੀਲ ਹੈ ਕਿ ਪਲਾਸਟਿਕ ਜਿਹੜਾ ਵੇਸਟ ਬੈਨਡ ਹੈ, ਨਾ ਵਰਤੋ। ਬੜੇ ਤਰ੍ਹਾਂ ਦੇ ਵਧੀਆ ਲਿਫਾਫੇ ਆ ਗਏ ਜਿਹੜੇ ਰੀਸਾਈਕਲੇਬਲ ਹੈ, ਉਹਨਾਂ ਨੂੰ ਮੋਟੀਵੇਟ ਕਰੋ ਆਪਣੇ ਕਸਟਮਰ ਨੂੰ ਕਿ ਉਹ ਵਰਤਣ, ਜਾਂ ਉਹੀ ਲਿਫਾਫੇ ਰੱਖੋ ਜਿਹੜੇ ਯੂਜ਼ ਹੋ ਸਕਦੇ ਆ।
ਤੇ ਜੇ ਦੁਕਾਨਦਾਰ ਹਦਾਇਤਾਂ ਦੀ ਪਾਲਣਾ ਨਹੀਂ ਕਰਨ ਦੇ, ਫਿਰ ਆਉਣ ਵਾਲੇ ਸਮੇਂ 'ਚ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ?
ਆਫ ਕੋਰਸ ਆਫ ਕੋਰਸ ਜੀ, ਫਿਰ ਆਫ ਕੋਰਸ ਅਸੀਂ ਹੁਣ ਚਲਾਨ ਤੋਂ ਸਖਤ ਹੋਰ ਵੀ ਅਸੀਂ ਸੀਲ ਵੀ ਕਰ ਸਕਦੇ ਹਾਂ ਇਹਨਾਂ ਦੁਕਾਨਾਂ, ਲੇਕਿਨ ਇਹਨਾਂ ਨੂੰ ਇੱਕ ਵਾਰੀ ਅਸੀਂ ਫਿਲਹਾਲ ਚਲਾਨ ਹੀ ਕਰਨ ਆਏ ਹਾਂ ਅੱਜ।
ਜੀ ਬਿਲਕੁਲ, ਜੁਆਇੰਟ ਕਮਿਸ਼ਨਰ ਜੈ ਇੰਦਰ ਸਿੰਘ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਦੁਕਾਨਦਾਰਾਂ ਨੂੰ ਹੁਣ ਜਿੱਥੇ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਬੈਨ ਪਲਾਸਟਿਕ ਲਿਫਾਫੇ, ਉਹਨਾਂ ਦੀ ਵਰਤੋਂ ਨਾ ਕੀਤੀ ਜਾਵੇ। ਉਹਨਾਂ ਨੇ ਆਖਿਆ ਕਿ ਅਗਰ ਇਹ ਦੁਕਾਨਦਾਰ ਇਹ ਗੱਲ ਨੂੰ ਨਾ ਸਮਝਣਗੇ ਤੇ ਆਉਣ ਵਾਲੇ ਦਿਨਾਂ ਤੇ ਦੁਕਾਨਦਾਰਾਂ ਦੇ ਉੱਪਰ ਕੜੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।